ਫਟਾਫਟ ਫੇਸ ਵਾਸ਼ ਕਰਾਂ ਔਰ ਕੱਪੜੇ ਚੇਂਜ ਕਰਕੇ ਸੌਂਦੇ ਹਾਂ। ਹੁਣ ਅਸੀਂ ਕੱਪੜੇ ਕੁਪੜੇ ਚੇਂਜ ਕਰਕੇ ਰਿਲੈਕਸ ਹੋ ਗਏ ਸੀਗੇ, ਨਾਈਟ ਸੂਟ ਪਾ ਲਿਆ ਸੀਗਾ। ਔਰ
ਓਏ ਓਏ ਦੀ, ਸੂਟ ਕਿੰਨਾ ਅੱਛਾ ਪਾ ਰੱਖਿਆ ਅੱਜ।
ਸੋਹਣਾ ਲੱਗਿਆ ਤੈਨੂੰ?
ਹਾਂਜੀ, ਬਹੁਤ ਅੱਛਾ ਲੱਗ ਰਿਹਾ।
ਕਿਹਨੂੰ ਕਿਹਨੂੰ ਸੂਟ ਦਿਖਿਆ? ਆਬਵੀਅਸਲੀ ਜੇਕਰ ਤੁਸੀਂ ਸੂਟ ਦਿਖਾਉਣਾ ਤਾਂ ਸੂਟ ਦਿਖਾਓ ਨਾ, ਬੈਕਲੈਸ ਡਿਜ਼ਾਈਨ ਕਿਉਂ ਦਿਖਾ ਰਹੇ ਹੋ? ਇਹਨੂੰ ਕਹਿੰਦੇ ਆ ਕਲਿੱਕ ਬੇਟ ਕਰਨਾ, ਇੰਟੈਂਸ਼ਨਲ ਕਲਿੱਕ ਬੇਟ।
ਤੈਨੂੰ ਵੀ ਚਾਹੀਦਾ?
ਹਾਂ, ਮੁਝੇ ਵੀ ਦਿਲਾ ਵੈਸੇ ਹੀ।
ਠੀਕ ਹੈ, ਇਹ ਤਾਂ ਕਿਤੇ ਜਾਣ ਦੀ ਲੋੜ ਨਹੀਂ ਹੈ, ਤਾਂ ਆਨਲਾਈਨ ਆਰਡਰ ਕਰਾਂਗੇ, ਆਪਣੇ ਘਰੇ ਬੈਠੇ ਬੈਠੇ ਆ ਜਾਊਗਾ। ਤਾਂ ਇਹ ਮੈਂ ਲਿਆ ਵਾ ਸਲਵਾਰ ਕਮੀਜ਼ ਬਾਈ ਗੁਰਕੀਰਤ ਹੁਣਾਂ ਤੋਂ।
ਅੱਛਾ।
ਉਹਨਾਂ ਕੋਲ ਤੁਹਾਨੂੰ ਬਹੁਤ ਹੀ ਪਿਆਰੇ ਪਿਆਰੇ ਇਦਾਂ ਦੇ ਆਲ ਓਵਰ ਕਾਟਨ ਦੇ suit, readymade kurtis, dresses, party wear gown ਤੇ ਹੋਰ ਵੀ ਜਿਹੜੇ ਵੀ ਤੁਹਾਨੂੰ ਡਰੈਸਸ ਚਾਹੀਦੇ, ਉਹਨਾਂ ਕੋਲ ਸਭ ਕੁਝ ਮਿਲ ਜੂਗਾ।
ਸੁਣੀ ਚੱਲਿਓ ਐਂਡ ਅੱਗੇ ਦੇਖਿਓ।
ਤੇ ਤੁਸੀਂ ਕੀ ਕਰਨਾ, ਉਹਨਾਂ ਦੀ ਆਈਡੀ ਤੇ ਜਾ ਕੇ ਉਹਨਾਂ ਨੂੰ ਮੈਸੇਜ ਕਰਨਾ। ਇੱਕਦਮ ਟਰਸਟਡ ਔਰ ਜੈਨੂਇਨ ਪੇਜ ਆ, ਤੁਸੀਂ ਫੋਲੋ ਵੀ ਕਰ ਸਕਦੇ ਹੋ ਉਹਨਾਂ ਨੂੰ। ਤੇ ਜਿਹੜਾ ਇਸ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ, ਉਹਨੂੰ ਮਿਲਣ ਵਾਲਾ ਸਪੈਸ਼ਲ ਬਹੁਤ ਹੀ ਖਾਸ ਡਿਸਕਾਊਂਟ।
ਅੱਗੇ ਤੁਸੀਂ ਦੇਖੀ ਚੱਲਿਓ, ਇਹ ਪ੍ਰਮੋਸ਼ਨਲ ਸੂਟ ਆ।
ਤੇ ਅਸੀਂ ਤਾਂ ਹੁਣ ਹੋਰ ਵੀ ਆਰਡਰ ਇਨ ਫਿਊਚਰ ਕਰਾਂਗੇ ਸੂਟ, ਹੋਰ ਵੀ ਆਰਡਰ ਪਿੰਕੀ ਨੂੰ ਵੀ ਦਵਾਣਾ ਇੱਕ। ਤੇ ਤੁਸੀਂ ਵੀ ਸਾਰਿਆਂ ਨੇ ਜਾਓ ਫਟਾਫਟ ਉਹਨਾਂ ਦੀ ਆਈਡੀ ਤੇ ਜਾਓ ਤੇ ਆਪਣੇ ਲਈ ਪਿਆਰੇ ਪਿਆਰੇ ਸੂਟ ਆਰਡਰ ਕਰੋ।
ਇਹ ਤਾਂ ਸਿਰਫ ਸਟਾਰਟਿੰਗ ਆ, ਅੱਗੇ ਤੁਸੀਂ ਦੋਗਲੇਪਨ ਦੀ ਹੱਦ ਦੇਖਿਓ।
रुको जरा, सबर करो।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. ਘਰ ਦਾ ਸਾਰਾ ਕੰਮ ਕਾਰ ਕਰ ਲਿਆ ਸੀਗਾ ਔਰ ਮੈਂ ਵੀ ਰੈਡੀ ਹੋ ਗਈ ਸੀਗੀ। ਅੱਜ ਮੈਂ ਇਹ ਵਾਲਾ ਸੂਟ ਪਾਇਆ ਸੀਗਾ। ਯਾਰ, ਪਤਾ ਨਹੀਂ ਦੁਪੱਟਾ ਇਹਦੇ ਨਾਲ ਮੈਚ ਹੋ ਰਿਹਾ ਕਿ ਨਹੀਂ। ਕੱਲ ਮੈਂ ਬਸ ਕਾਹਲੀ ਕਾਹਲੀ ਚ ਚੱਕ ਲਿਆਂਦਾ, ਨਵਾਂ ਸੂਟ ਸਟਿਚ ਕਰਵਾਇਆ ਸੀ, ਇਹ ਪਾਇਆ।
ਇਹ ਆ ਵਲੌਗ ਦੀ ਸਟਾਰਟਿੰਗ, ਜਿੱਥੇ ਦੱਸਿਆ ਜਾ ਰਿਹਾ ਕਿ ਮੈਂ ਨਵਾਂ ਸੂਟ ਲਿਆ ਤੇ ਸਟਿਚ ਕਰਵਾਇਆ। ਇੰਸਟਾਗ੍ਰਾਮ ਤੇ ਕੀ ਦੱਸਿਆ ਗਿਆ ਕਿ ਇਹ ਇੱਕ ਪ੍ਰਮੋਸ਼ਨਲ ਸੂਟ ਆ ਜਿਹੜਾ ਤੁਸੀਂ ਆਰਡਰ ਕਰ ਸਕਦੇ ਹੋ। ਸੋ ਸੂਟ ਲੈਣ ਤੇ ਮਿਲਣ ਦੇ ਵਿੱਚ ਫਰਕ ਹੁੰਦਾ।
झूठ पे झूठ, झूठ पे झूठ बोलती जा रही है, शर्म नहीं आती।
ਅੱਜ ਕਿੰਨਾ ਕੁ ਕੰਮ ਸੀਗਾ? ਸੂਟ ਕਿਵੇਂ ਦਾ ਲੱਗ ਰਿਹਾ? ਤੁਸੀਂ ਦੇਖਿਆ ਨਹੀਂ?
ਵਧੀਆ ਲੱਗ ਰਿਹਾ।
ਨਹੀਂ ਸੋਹਣਾ ਲੱਗ ਰਿਹਾ, ਮੈਨੂੰ ਪਸੰਦ ਨਹੀਂ ਆਇਆ।
ਵਧੀਆ ਲੱਗ ਰਿਹਾ।
ਕਿਹੋ ਜਿਹਾ ਲੱਗ ਰਿਹਾ?
ਵਧੀਆ ਲੱਗ ਰਿਹਾ।
ਬਹੁਤ ਲਾਈਟ ਕਲਰ ਨਹੀਂ ਹੈ, ਮੇਰੇ ਤਾਂ ਜੱਚ ਹੀ ਨਹੀਂ ਰਿਹਾ।
ਇਹ ਆ ਫੇਕਨੈਸ ਮਹਾਰਾਣੀ kamal patiala ਦੀ। ਇੰਸਟਾਗ੍ਰਾਮ ਰੀਲ ਦੇ ਵਿੱਚ ਸੂਟ ਦੀ ਤਾਰੀਫ ਤਾਂ ਇਦਾਂ ਕਰਦੀ ਸੀ ਜਿਵੇਂ ਉਹਦੇ ਤਾਣੇ 'ਚ ਸੋਨੇ ਦੇ ਤਾਰ ਬੁਣੇ ਹੋਣ, ਤੇ ਹੁਣ ਵਲੌਗ ਦੀ ਵਾਰੀ ਆਈ ਤਾਂ ਕਹਿੰਦੀ ਕਿ ਇਹ ਸੂਟ ਮੈਂ ਨਵਾਂ ਲਿਆ ਤੇ ਸਟਿਚ ਕਰਵਾਇਆ, ਐਂਡ ਹੁਣ ਮੂੰਹ ਫੁਲਾ ਕੇ ਕਹਿੰਦੀ ਕਿ ਮੈਨੂੰ ਤਾਂ ਇਹ ਸੂਟ ਪਸੰਦ ਹੀ ਨਹੀਂ ਆਇਆ। ਤੁਸੀਂ ਇਹ ਦੱਸੋ ਕਿ ਇਹ ਆਡੀਅੰਸ ਨੂੰ ਪਾਗਲ ਬਣਾਉਣਾ ਨਹੀਂ ਤਾਂ ਹੋਰ ਕੀ ਆ? ਇੰਸਟਾਗ੍ਰਾਮ ਤੇ ਕੁਝ ਹੋਰ ਤੇ ਵਲੌਗਸ 'ਚ ਕੁਝ ਹੋਰ। ਵਲੌਗ 'ਚ ਐਟੀਟਿਊਡ ਨਹੀਂ ਮੈਚ ਕਰ ਰਿਹਾ ਕਿ ਮੈਂ ਇਹ ਸੂਟ ਨਵਾਂ ਲਿਆ ਸੀ ਬਟ ਫਿਰ ਵੀ ਮੈਨੂੰ ਪਸੰਦ ਨਹੀਂ। ਜੇ ਤੂੰ ਲਿਆ ਸੀ ਤਾਂ ਤੂੰ ਖੁਦ ਹੀ ਲਿਆ, ਲਾਈਟ ਕਲਰ ਦੇਖ ਕੇ ਲਿਆ ਹੋਊ, ਫਿਰ ਹੁਣ ਨਾ ਪਸੰਦ ਕਾਹਤੋਂ? ਜੇ ਇਹਦੀ ਇਹ ਵੀਡੀਓ ਪ੍ਰਮੋਸ਼ਨ ਵਾਲੀ ਨੇ ਵੇਖੀ ਹੋਈ ਤਾਂ ਉਹ ਵੀ ਪਛਤਾਉਂਦੀ ਹੋਊ ਕਿ ਸੂਟ ਕਿਹਨੂੰ ਦੇ ਬੈਠੀ। ਇਹ ਤਾਂ ਮਹਾਰਾਣੀ ਪਟਿਆਲਾ, ਇਹਨੂੰ ਤਾਂ ਇਦਾਂ ਦੇ ਸੂਟ ਪਸੰਦ ਹੀ ਨਹੀਂ ਆਉਂਦੇ। ਇਹਨੂੰ ਪਸੰਦ ਆਉਂਦੇ ਆ ਚਮਕ ਦਮਕ ਤੇ ਮਹਿੰਗੇ ਸੂਟ।
शक्ल देखो कितनी भोली है, लेकिन अंदर से लोमड़ी है। अरे गलती तो मेरी है।
ਗਾਇਜ਼, ਇੱਥੇ ਹੋ ਗਈ ਗੜਬੜ। ਇੰਨੇ ਚਾਅ ਨਾਲ ਮੈਂ ਆਹ ਵਾਲਾ ਸੂਟ ਲਿਆਂਦਾ ਸੀਗਾ, ਪਰ ਮੇਰੇ ਦੇਵ ਜੀ ਨੂੰ ਇਹ ਪਸੰਦ ਨਹੀਂ ਆ ਰਿਹਾ, ਪਤਾ ਨਹੀਂ ਕਿਉਂ। ਨਹੀਂ ਸੋਹਣਾ ਲੱਗ ਰਿਹਾ?
ਪਾ ਲਾ।
ਹਾਂ ਜਾਂ ਨਾ ਚ ਜਵਾਬ ਦਿਓ ਮੈਨੂੰ।
ਪਾ ਲਾ ਮੈਂ ਕਿਹਾ।
ਨਹੀਂ ਪਾ ਲਾ, ਤੁਸੀਂ ਕਿਹਾ ਨਹੀਂ ਸੋਹਣਾ ਲੱਗਦਾ। ਜੇ ਕਹਿੰਦੇ ਹੋ ਫਿਰ ਮੈਂ ਆਹ ਵਾਲਾ ਪਾ ਲੈਣੀ ਆ, ਆਹਾ ਪਿੰਕ।
ਉਹ ਵੀ ਠੀਕ ਹੈ।
ਕਿਹੜਾ ਪਾਵਾਂ, ਆਹਾ ਕਿ ਆ?
ਤੈਨੂੰ ਕਿਹੜਾ ਵਧੀਆ ਲੱਗ ਰਿਹਾ?
ਮੈਨੂੰ ਨਹੀਂ, ਮੈਨੂੰ ਤਾਂ ਤੁਹਾਡੇ ਮੂੰਹ ਨਾਲ ਮਤਲਬ ਆ, ਤੁਹਾਡਾ ਹੀ ਮੂੰਹ ਬਣਿਆ ਰਹੂ। ਮੈਂ ਸੂਟਾਂ ਪਾ ਕੇ ਕੀ ਕਰਨੇ ਆ? ਤੁਸੀਂ ਦੱਸੋ, ਜਿਹੜਾ ਕਹੋਗੇ ਉਹੀ ਪਾ ਲੂੰਗੀ।
ਦੋਨੇ ਠੀਕ ਆ, ਜਿਹੜਾ ਵਧੀਆ ਲੱਗਦਾ ਪਾ ਲਾ।
ਇੱਕ ਮੈਂ ਦੋਨੇ ਤਾਂ ਨਹੀਂ ਪਾ ਸਕਦੀ ਹੁਣ, ਇੱਕ ਦੱਸੋ।
ਇੱਕ ਦੇ ਉੱਪਰ ਇੱਕ ਪਾ ਲਾ।
ਦੱਸੋ ਯਾਰ।
ਆਹ ਵੀ ਠੀਕ ਹੈ, ਜਿਹੜਾ ਪਾਇਆ ਵਾ ਠੀਕ ਆ।
ਇਹ ਆ ਹਸਬੈਂਡ ਵਾਈਫ ਦੇ ਵਿਚਲੀ ਪਰਸਨਲ ਗੱਲ, ਜੋ ਕਿ ਹੁਣ ਪਰਸਨਲ ਰਹਿ ਨਹੀਂ ਗਈ। ਹੁਣ ਇਹ ਲੋਕਾਂ ਨੂੰ ਆਪਦੇ ਨਿੱਜੀ ਮਨਮੁਟਾਵ ਵੀ ਦਿਖਾਉਣਗੇ। ਇਹ ਇਹਨਾਂ ਦਾ ਘਰ ਘੱਟ ਤੇ YouTube ਦਾ ਰੌਲਾ ਘਰ ਜ਼ਿਆਦਾ ਲੱਗਦਾ। ਮੇਰੇ ਹਸਬੈਂਡ ਨੂੰ ਪਸੰਦ ਨਹੀਂ ਆਇਆ ਮੇਰਾ ਸੂਟ, ਕੀਤਾ ਇਗਨੋਰ ਤੇ ਹਰ ਗੱਲ ਤੇ ਡੱਡੂਆਂ ਵਰਗਾ ਮੂੰਹ ਬਣਾ ਕੇ ਬੈਠ ਜਾਂਦਾ। <laughs> ਯਾਰ ਹੱਦ ਹੋਈ ਆ, ਤੁਸੀਂ ਆਪਣੀਆਂ ਪਰਸਨਲ ਗੱਲਾਂ ਆਪਣੇ ਵਿੱਚ ਰੱਖੋ।
ਹੁਣ ਮੈਂ ਉਹੀ ਪੁਰਾਣਾ ਸੂਟ ਪਾਉਣ ਲੱਗੀ ਤੇ ਤੁਸੀਂ ਦੱਸਿਓ ਇਹ ਸੂਟ ਮੇਰੇ ਤੇ ਜੱਚ ਰਿਹਾ ਕਿ ਨਹੀਂ ਜੱਚ ਰਿਹਾ, ਕਿਹੋ ਜਿਹੀ ਲੱਗ ਰਹੀ ਹੈ ਇਹਦੇ ਵਿੱਚ? ਪਰ ਇਹਨਾਂ ਨੂੰ ਬਿਲਕੁਲ ਨਹੀਂ ਪਸੰਦ ਆਇਆ, ਤਾਂ ਹੁਣ ਆਪਾਂ ਆਹ ਵਾਲਾ ਸੂਟ ਪਾਵਾਂਗੇ।
ਇੰਨਾ ਢੀਠਪੁਣਾ, ਆਪਣੇ ਹਸਬੈਂਡ ਦੇ ਪੁਆਇੰਟ ਆਫ View ਦੀ ਤਾਂ ਰਿਸਪੈਕਟ ਕਰ। ਇੱਕ ਪਾਸੇ ਤਾਂ ਕਹਿੰਦੀ ਆ ਕਿ ਮੈਨੂੰ ਹੋਰ ਕੁਝ ਮਾਇਨੇ ਨਹੀਂ ਰੱਖਦਾ, ਦੇਵ ਜੀ ਨੂੰ ਜੋ ਪਸੰਦ ਉਹੀ ਮੈਨੂੰ ਪਸੰਦ, ਉਹਨਾਂ ਦੇ ਖਿਲਾਫ ਨਹੀਂ ਜਾ ਸਕਦੀ, ਤੇ ਦੂਜੇ ਪਾਸੇ YouTube family ਨੂੰ ਪੁੱਛੀ ਜਾਂਦੀ ਆ ਕਿ ਤੁਹਾਨੂੰ ਮੇਰਾ ਸੂਟ ਕਿਹੋ ਜਿਹਾ ਲੱਗਿਆ। ਚੱਲ ਕੋਈ ਨਹੀਂ, ਜੇ ਹਸਬੈਂਡ ਨੂੰ ਪਸੰਦ ਨਹੀਂ ਆਇਆ ਤਾਂ ਨਾ ਆਵੇ, ਖਸਮਾਂ ਨੂੰ ਖਾਵੇ, ਵਿਊਅਰਸ ਖੁਸ਼ ਹੋਣੇ ਚਾਹੀਦੇ ਆ।
ਗਾਇਜ਼, ਇੱਥੇ ਆਪਾਂ ਨੂੰ ਇੱਕ ਹੋਰ ਪਿਆਰੀ ਜਿਹੀ ਗੁੜੀਆ ਮਿਲ ਗਈ, ਜਿਹੜੀ ਕਿ ਸਟਾਰਟਿੰਗ 'ਚ ਬਹੁਤ ਹੀ ਜ਼ਿਆਦਾ ਨਰਵਸ ਹੋ ਰਹੀ ਸੀਗੀ, ਘਬਰਾ ਰਹੀ ਸੀ, ਇਨੋਸੈਂਟ ਕਹਿ ਸਕਦੇ ਆਪਾਂ, ਇਨੋਸੈਂਟ ਸੀ ਬਹੁਤ ਹੀ ਜ਼ਿਆਦਾ। 7th class 'ਚ ਗੁੜੀਆ ਪੜ੍ਹਦੀ ਆ। ਔਰ ਫਿਰ ਮੈਂ ਇਹਨੂੰ ਗੱਲਾਂ 'ਚ ਲਾਇਆ, ਇਹਦੇ ਨਾਲ ਥੋੜ੍ਹੀਆਂ ਗੱਲਾਂ ਬਾਤਾਂ ਕੀਤੀਆਂ, ਇਹਦੀ ਨਰਵਸ ਜਿਹੜੀ ਹੋ ਰਹੀ ਸੀ ਉਹਨੂੰ ਥੋੜ੍ਹਾ ਘੱਟ ਕਰਨ ਦੀ ਕੋਸ਼ਿਸ਼ ਕੀਤੀ। ਬਹੁਤ ਹੀ ਪਿਆਰੀ ਸੀਗੀ। ਇਹਦਾ ਨਾਮ ਮੈਂ ਭੁੱਲ ਗਈ, ਸੌਰੀ, ਮੈਂ ਇਹਦਾ ਨਾਮ ਭੁੱਲ ਗਈ। 7th class 'ਚ ਗੁੜੀਆ ਪੜ੍ਹਦੀ ਆ। ਮੈਨੂੰ ਬਹੁਤ ਵਧੀਆ ਲੱਗਿਆ। ਉਹਨੇ ਫਿਰ ਫੋਟੋ ਖਿਚਾਈ ਤੇ ਕਨਫਿਊਜ਼ ਜਿਹੀ ਹੋ ਰਹੀ ਸੀਗੀ। ਮੈਂ ਕਿਹਾ ਰਾਜੇ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਇੱਦਾਂ ਕਿਉਂ ਹੋ ਰਹੇ ਹੋ?
ਦੱਸੋ, ਇਹਨਾਂ ਅੱਗੇ ਨਰਵਸ ਹੋਈ ਜਾਂਦੇ ਆ ਜਿਵੇਂ ਕਿ ਬਹੁਤ ਵੱਡੀਆਂ ਮਹਾਨ ਸ਼ਖਸੀਅਤਾਂ ਹੋਣ। ਵਾਇਰਲ ਤਾਂ ਇਹ ਆਪਣੀ ਇਨਸਲਟ ਸਿਰੋਂ ਹੋਇਆ। ਨਰਵਸ ਹੋਣ ਨੂੰ ਇਹ ਇਮੀਗ੍ਰੇਸ਼ਨ ਵਾਲਾ ਇੰਟਰਵਿਊ ਲੈ ਰਹੀ ਸੀ ਵੀ ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕਿੱਥੇ ਖੜੀ ਹੋਵਾਂ, ਹੱਸਾਂ ਕਿ ਸੀਰੀਅਸ ਲੁੱਕ ਦੇਵਾਂ। ਮੇਬੀ ਇਹਨੂੰ ਸਾਰੇ ਮਹਾਰਾਣੀ ਕਮਲ ਪਟਿਆਲਾ ਕਹਿੰਦੇ ਆ ਨਾ, ਤਾਂ ਸ਼ਾਇਦ ਕੁੜੀ ਵੀ ਸੀਰੀਅਸ ਲੈ ਗਈ ਹੋਵੇ ਕਿ ਕਿਤੇ ਸੱਚੀ ਮਹਾਰਾਣੀ ਤਾਂ ਨਹੀਂ।
Welcome back to my vlog guys. ਹੁਣ ਅਸੀਂ ਆਪਣੇ ਘਰੇ ਆ ਚੁੱਕੇ ਹਾਂ ਔਰ ਹੁਣ ਮੈਂ ਆਪਣਾ ਫੇਸ ਵਾਸ਼ ਕਰੂੰਗੀ।
ਤੇ ਬਹੁਤ ਜ਼ਿਆਦਾ ਥੱਕ ਗਈ ਮੈਂ, ਬਹੁਤ ਜ਼ਿਆਦਾ। 11:30 ਹੋ ਚੁੱਕੇ ਨੇ। ਫਟਾਫਟ ਫੇਸ ਵਾਸ਼ ਕਰਾਂ ਔਰ ਕੱਪੜੇ ਚੇਂਜ ਕਰਕੇ ਸੌਂਦੇ ਹਾਂ ਹੁਣ।
ਐਨੀ ਬੋਲਡ ਅਨਾਉਂਸਮੈਂਟ ਤਾਂ ਐਕਟਰ ਵੀ ਨਹੀਂ ਕਰਦਾ ਜਦੋਂ ਸਕ੍ਰਿਪਟ ਖਤਮ ਹੋ ਗਈ ਹੋਵੇ। ਆਡੀਅੰਸ ਵੀ ਕਹਿੰਦੀ ਹੋਣੀ ਆ ਕਿ ਸਾਡੀ ਕਿਸਮਤ ਇੰਨੀ ਵੀ ਮਾੜੀ ਨਹੀਂ ਸੀ ਜੋ ਸਾਨੂੰ ਇੱਥੋਂ ਤੱਕ ਸੁਣਨਾ ਪੈ ਰਿਹਾ।
ਚਲੋ ਗਾਇਜ਼, ਹੁਣ ਅਸੀਂ ਕੱਪੜੇ ਕੁਪੜੇ ਚੇਂਜ ਕਰਕੇ ਰਿਲੈਕਸ ਹੋ ਗਏ ਸੀਗੇ। ਨਾਈਟ ਸੂਟ ਪਾ ਲਿਆ ਸੀਗਾ ਔਰ ਫੇਸ ਵੀ ਸਾਰਾ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀਗਾ ਔਰ ਸਾਰਾ ਮੇਕਅਪ ਰਿਮੂਵ ਕਰਤਾ ਹੋਇਆ ਕਿਉਂਕਿ
ਇਹ ਤਾਂ ਐਂ ਲੱਗਦਾ ਜਿਵੇਂ ਸੌਣ ਤੋਂ ਪਹਿਲਾਂ ਪਿੰਡ ਵਾਲਿਆਂ ਨੂੰ ਅਨਾਉਂਸਮੈਂਟ ਕਰਦੀ ਹੋਵੇ। 9 ਵਜੇ ਆਊਟਫਿਟ ਚੇਂਜਡ, 9:05 ਤੇ ਮੇਕਅਪ ਰਿਮੂਵਡ, 9:07 ਤੇ ਫੇਸ ਵਾਸ਼ ਡਨ। ਗਾਇਜ਼, ਹੁਣ ਤੁਸੀਂ ਦੇਖ ਲਓ, ਤੁਸੀਂ ਲੋਕਾਂ ਨੇ ਇਹਨਾਂ ਨੂੰ ਫੋਲੋ ਕੀਤਾ ਹੋਇਆ ਤੇ ਇਹਨਾਂ ਨਾਲ ਪਿਕਸ ਕਰਵਾਉਣੇ ਹੋ।
ਹਨਾ, ਆਪਾਂ ਨੂੰ ਮੈਨੇ ਦੀ ਤਾਂ ਕਾਲ ਆਈ ਸੀਗੀ ਤੇ ਉਹਨਾਂ ਨੇ ਅਖੰਡ ਪਾਠ ਰਖਾਇਆ ਹੋਇਆ ਘਰੇ, ਤੇ ਵਾਹਿਗੁਰੂ ਚਲੋ ਹਮੇਸ਼ਾ ਹਰੇਕ ਦੇ ਘਰੇ ਹਨਾ ਇੱਦਾਂ ਦੀ ਖੁਸ਼ੀਆਂ ਲੈ ਕੇ ਆਵੇ ਹਨਾ, ਵੀ ਖੁਸ਼ੀ ਦਾ ਮੌਕੇ ਤੇ ਸਭ ਨੂੰ ਇਨਵਾਈਟ ਕਰਦੇ ਆ ਹਨਾ ਆਪਾਂ ਖੁਸ਼ੀ ਦੇ ਮੌਕੇ ਤੇ।
sonu kaur ਸ਼ਬਦ ਨੂੰ ਨਵਾਂ ਅਵਤਾਰ ਦੇਣ ਦੀ ਕੋਸ਼ਿਸ਼ ਕਰਦੀ ਹੋਈ। ਡੰਗਰੇ, ਇਹਨੂੰ Invent ਨਹੀਂ, ਇਨਵਾਈਟ ਜਾਂ ਇਨਵੀਟੇਸ਼ਨ ਕਹਿੰਦੇ ਆ। Invent ਉਹ ਚੀਜ਼ ਹੁੰਦੀ ਹੈ ਜਿਹੜੀ ਪਹਿਲਾਂ ਮੌਜੂਦ ਹੀ ਨਾ ਹੋਵੇ। Invent ਕਹਿ ਕੇ ਸਾਰੀ ਗੱਲ ਦਾ ਮੀਨਿੰਗ ਹੀ ਬਦਲ ਕੇ ਰੱਖਤਾ। ਐਂਡ ਦੂਸਰੀ ਗੱਲ, ਬੇਸਿਕਲੀ ਚਲੋ ਆਪਾਂ ਕਹਿ ਦਿੰਨੇ ਆ ਅਖੰਡ ਪਾਠ, ਪਰ ਹੁੰਦਾ ਅਖੰਡ ਪਾਠ ਆ। ਐਟਲੀਸਟ ਵਲੌਗ ਦੇ ਵਿੱਚ ਤੂੰ ਸ਼ਬਦਾਂ ਨੂੰ ਸਹੀ ਵੇ ਨਾਲ ਬੋਲਣ ਦੀ ਕੋਸ਼ਿਸ਼ ਕਰਿਆ ਕਰ। ਮਤਲਬ ਤੂੰ ਹਜ਼ਾਰ ਗਲਤੀਆਂ ਕਰ, ਪਰ ਪਬਲਿਕ ਕੰਟੈਂਟ ਵਿੱਚ ਥੋੜੀ ਅਟੈਂਸ਼ਨ ਦੇ। ਇਹਦੀ Invent ਤੇ ਇਨਵਾਈਟ ਵਾਲੀ ਗੱਲ ਤੋਂ ਮੈਨੂੰ ਇੱਕ ਗੱਲ ਯਾਦ ਆ ਗਈ। ਕਿਹਦੇ ਕਿਹਦੇ ਘਰੇ ਮੰਮੀਆਂ ਯੂਰਿਕ ਐਸਿਡ ਨੂੰ ਯੂਰਕੈਸਟ ਦੱਸਦੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ।
ਤੇ ਉਹਨਾਂ ਨੇ ਵੀ ਆਪਾਂ ਨੂੰ ਆਪਣੀ ਖੁਸ਼ੀ ਵਿੱਚ ਸ਼ਾਮਲ ਹੋਣ ਲਈ ਕਿਹਾ ਤੇ ਆਪਾਂ ਜ਼ਰੂਰ ਸ਼ਾਮਲ ਹੋਵਾਂਗੇ। ਤੇ ਬਾਕੀ ਥੋੜ੍ਹਾ ਕੁ ਟਾਈਮ ਉਹਨਾਂ ਦੀ ਕਾਲ ਆਈ ਸੀਗੀ ਹਨਾ, ਤੇ ਬਾਕੀ ਕੋਈ ਗੱਲ ਨਹੀਂ ਹਨਾ, ਆਪਾਂ ਉੱਥੇ ਜਾ ਕੇ ਤੁਹਾਨੂੰ ਦੀਦੀ ਨਾਲ ਵੀ ਲਾਵਾਂਗੇ ਹਨਾ, ਦਿਖਾਵਾਂਗੇ ਹਨਾ।
ਦੇਖੋ, ਇਹ ਕਿਰਨਾ ਬਠਿੰਡਾ ਦੇ ਫੰਕਸ਼ਨ ਤੇ ਮਿਲੀਆਂ, ਉੱਥੋਂ ਇਹਨੇ ਉਹਨੂੰ ਦੀਦੀ ਬਣਾ ਲਿਆ। ਹੁਣ ਇਹ ਇੱਕ ਦੂਜੇ ਦੀਆਂ ਬੈਸਟ ਫਰੈਂਡਸ ਬਣ ਗਈਆਂ। ਹੁਣ ਇੱਕ ਦੋ ਵਾਰੀ ਇੱਕ ਦੂਜੇ ਦੇ ਘਰ ਆਉਣ ਜਾਣਗੀਆਂ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਕਰਨਗੀਆਂ ਕੰਟਰੋਵਰਸੀ, ਕਿਉਂਕਿ ਫਿਰ ਇਹਨਾਂ ਦਾ ਹਾਜ਼ਮਾ ਵੀ ਥੋੜਾ ਹੁੰਦਾ। ਇਹਨਾਂ ਨੂੰ ਕੋਈ ਨਾ ਕੋਈ ਗੱਲ ਹਰਟ ਕਰ ਜਾਂਦੀ ਆ ਤੇ ਫਿਰ ਇਹਨਾਂ ਨੇ ਉਹਦਾ ਮੁੱਦਾ ਬਣਾ ਲੈਣਾ ਹੁੰਦਾ, ਤੇ ਫਿਰ ਮੁੱਦੇ 'ਚੋਂ ਵੀ ਫਾਇਦਾ ਕੱਢਦੀਆਂ ਤੇ ਦੁਬਾਰਾ ਸਲਾਹ ਕਰਕੇ ਵੀ ਫਾਇਦਾ ਕੱਢਦੀਆਂ, ਤੇ ਸੋਸ਼ਲ ਮੀਡੀਆ ਤੇ ਆਪ ਹੀ ਆਪਦਾ ਜਲੂਸ ਕਢਵਾ ਕੇ ਆਡੀਅੰਸ ਨੂੰ ਹੇਟਰਸ ਦੱਸਦੀਆਂ। ਬਾਕੀ ਉਹ ਕਹਿੰਦੇ ਹੁੰਦੇ ਆ ਨਾ ਕਿ ਜੁਗ ਨੂੰ ਜੁਗ ਟੱਕਰ ਹੀ ਜਾਂਦਾ, ਬਸ ਇੱਧਰ ਥੋੜਾ ਉਲਟਾ, ਇੱਧਰ ਵਲੌਗਰ ਨੂੰ ਵਲੌਗਰ ਟੱਕਰ ਹੀ ਜਾਂਦਾ।
ਤੇ ਬਾਕੀ ਉਹ ਤਾਂ ਹਜੇ 17 ਤਰੀਕ ਨੂੰ ਆ, ਉਹਦੇ ਲਈ ਆਪਾਂ ਸੂਟ ਵੀ ਖਰੀਦ ਲਏ ਹਨਾ, ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ। ਤੇ ਦੇਖਦੇ ਹਾਂ ਕੱਲ੍ਹ ਆਪਾਂ ਬਾਅਦ ਕਰਵਾ ਕੇ ਜੀ। ਤੇ ਪਹਿਲਾਂ ਚਲੋ ਇਹ ਗੱਲਾਂ ਮੈਂ ਤੁਹਾਡੇ ਨਾਲ ਫੇਰ ਸ਼ੇਅਰ ਕਰੂੰਗੀ, ਪਹਿਲਾਂ ਆਪਾਂ ਕੁਛ ਖਾਣ ਲਈ ਬਣਾ ਲਈਏ ਕਿਉਂਕਿ ਭੁੱਖ ਤਾਂ ਇੰਨੀ ਲੱਗੀ ਪਈ ਆ ਕਿ ਮੈਨੂੰ ਗੱਲਾਂ ਨਹੀਂ ਆਉਂਦੀਆਂ।
ਦੇਖ ਲਓ, ਕਹਿੰਦੀ ਕਿ ਅਖੰਡ ਪਾਠ ਦੇ ਵਿੱਚ ਤਾਂ ਹਜੇ ਬਹੁਤ ਦਿਨ ਪਏ ਆ, ਪਰ ਮੈਂ ਸੂਟ ਵੀ ਬਣਾ ਲਿਆ ਤੇ ਨਾਲ ਦੀ ਨਾਲ ਮੈਂ ਵਾਲ ਵੀ ਕੱਲ ਨੂੰ ਕੈਰੇਟਿਨ ਵਗੈਰਾ ਆਪਦਾ ਕਰਵਾ ਕੇ ਆਉਂਗੀ। ਐਂਡ ਇਹਨੇ ਅੱਜ ਵਲੌਗ ਪਾ ਵੀ ਦਿੱਤਾ, ਜਿੱਥੇ ਇਹ ਸਾਰੀਆਂ ਸਰਵਿਸਿਜ਼ ਲੈ ਕੇ ਆਈ ਆ, ਹੇਅਰ, ਨੇਲ ਤੇ ਫੇਸ ਦੀਆਂ। ਬਟ ਜਿਵੇਂ ਤੁਸੀਂ ਇਹਨਾਂ ਨੂੰ ਕਹੋਗੇ ਕਿ ਵਾਸ਼ਰੂਮ ਦੇ ਗੇਟ ਲਵਾ ਲਓ, ਤਾਂ ਇਹਨਾਂ ਦਾ ਰਿਪਲਾਈ ਹੋਊਗਾ ਕਿ ਜਦ ਸਾਡੀ ਪਹੁੰਚ ਹੋਈ ਅਸੀਂ ਆਪੇ ਲਵਾ ਲਾਂਗੇ, ਕਿਉਂਕਿ ਅਸੀਂ ਬਹੁਤ ਗਰੀਬ ਆ, ਸਾਰੀ ਦੁਨੀਆ ਤੋਂ ਵੱਡੇ ਦੁੱਖ ਅਸੀਂ ਝੱਲ ਰਹੇ ਆ। ਫਿਰ ਸਫਾਈਆਂ ਹੁੰਦੀਆਂ ਕਿ ਮੇਰੇ ਫਾਦਰ ਤੋਂ ਕੰਮ ਨਹੀਂ ਹੁੰਦਾ, ਮੇਰਾ ਬ੍ਰਦਰ ਹਜੇ ਛੋਟਾ। ਐਂਡ ਸਾਨੂੰ ਕਮੈਂਟ ਕਰਨ ਤੋਂ ਪਹਿਲਾਂ ਜਾਂ ਕੋਈ ਸਲਾਹ ਦੇਣ ਤੋਂ ਪਹਿਲਾਂ ਸੋਚ ਲਿਆ ਕਰੋ, ਪਰ ਜਦੋਂ ਵਲੌਗ ਦੇ ਵਿੱਚ ਇਦਾਂ ਕੇ ਫੁਕਰੀਆਂ ਮਾਰਨੀਆਂ, ਉਹਨੂੰ ਅਸੈਪਟ ਕਰ ਲਿਆ ਕਰੋ।
ਹਾਂਜੀ, ਤੇ ਸਭ ਤੋਂ ਪਹਿਲਾਂ ਆਪਾਂ ਕੱਟਾਂਗੇ ਆਲੂ। ਤੇ ਤੁਹਾਨੂੰ ਪਤਾ ਹੀ ਆ ਕਿ ਫਰੈਂਚ ਫਰਾਈ ਤੇ ਬਣਦਾ ਨਾ, ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਫਰੈਂਚ ਫਰਾਈ ਕਿਸ ਦੇ ਕਿਸ ਦੇ ਫੇਵਰੇਟ ਆ। ਮੇਰੇ ਤਾਂ ਬਹੁਤ ਜ਼ਿਆਦਾ ਫੇਵਰੇਟ ਆ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਆ।
ਦੇਖ ਸੋਨੂ, ਜਦੋਂ ਤੁਹਾਡਾ ਕੰਮ ਹੀ ਵਲੌਗਿੰਗ ਕਰਨਾ ਤੇ ਫਿਰ ਇੱਕ ਮਾਈਕ ਲੈ ਲਾ। ਇੱਕ ਤਾਂ ਤੂੰ ਬੋਲਦੀ ਐਵੇਂ ਆ ਕਿ ਜਿਵੇਂ ਤੇਰੇ 'ਚ ਜਾਨ ਨਹੀਂ ਹੁੰਦੀ, ਦੋ ਦੋ ਵਾਰੀ ਤੇਰੀ ਗੱਲ ਸੁਣਨੀ ਪੈਂਦੀ ਆ ਫਿਰ ਸਮਝ ਆਉਂਦੀ ਆ, ਤੇ ਦੂਜਾ ਪਿੱਛੇ ਬਹੁਤ ਜ਼ਿਆਦਾ ਖੜਕਾ ਹੋਈ ਜਾਂਦਾ ਹੁੰਦਾ। ਵੀਡੀਓ ਬਣਾਉਣ ਲੱਗੀ ਥੋੜੀ ਜਿਹੀ ਮਿਹਨਤ ਲਾ ਲਿਆ ਕਰ। ਅਸੀਂ ਵੀ ਜਦੋਂ ਬੋਲਦੇ ਆ ਏਸੀ, ਕੂਲਰ, ਫੈਨ ਬੰਦ ਕਰਕੇ ਬੋਲਦੇ ਆ, ਪਰ ਨਹੀਂ, ਅਸੀਂ ਇੰਨੀ ਮਿਹਨਤ ਨਹੀਂ ਕਰਨੀ। ਅਸੀਂ ਇੱਕ ਦੋ ਚੀਜ਼ਾਂ ਪੁੱਠੀਆਂ ਜਿਹੀਆਂ ਬੋਲ ਦੇਣੀਆਂ ਤੇ ਵਾਇਰਲ ਹੋ ਜਾਂਗੇ, ਤੇ ਲੋਕਾਂ ਨੂੰ ਉਹ ਚੀਜ਼ ਦੇਖਣ ਲਈ ਸਾਡਾ ਪੂਰਾ ਵਲੌਗ ਦੇਖਣਾ ਹੀ ਪੈਣਾ।
ਤੇ ਮੈਂ ਤਾਂ ਖਾਂਦੀ ਰਹਿੰਦੀ ਹਾਂ ਨਾ, ਜਦੋਂ ਮੈਂ ਰੈਸਟੋਰੈਂਟ 'ਤੇ ਜਾਂਦੇ ਜਾਂ ਕੁਛ ਵੀ ਕਿਤੇ ਹੈ ਨਾ ਖਾਣ ਖਾਣ ਜਾਂਦੇ ਉੱਥੇ, ਮੈਂ ਤਾਂ ਸਨੈਕਸ ਕਰਵਾਉਂਦੀ ਹੁੰਦੀ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਆ।
ਮੈਂ ਤਾਂ ਖਾਂਦੀ ਰਹਿੰਦੀ ਹਾਂ, ਮੈਂ ਤਾਂ ਰੋਜ਼ ਬਣਾ ਲੈਂਦੀ ਹਾਂ, ਮੈਨੂੰ ਤਾਂ ਬਹੁਤ ਪਸੰਦ ਆ। ਹਾਏ ਰੱਬਾ, what is this? Is this a vlogging? Audience ਤੱਕ ਤੇਰੀ ਗੱਲ ਹੀ ਨਹੀਂ ਪਹੁੰਚਦੀ, ਕੋਈ ਤੇਰੀ ਰੈਸਿਪੀ ਤੋਂ ਕੀ ਸਿੱਖ ਲੂ?
ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਇਹ ਕੀ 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 ਚੀਜ਼ ਆ। ਤੇ ਇਹ ਅੰਬੀ ਆ,
ਐਪੀਸੋਡ ਸਟਾਰਟ ਕਰਨ ਤੋਂ ਪਹਿਲਾਂ ਹੀ ਐਂਡ ਕਰਤਾ। ਕਹਿੰਦੀ ਕਮੈਂਟ ਕਰਕੇ ਦੱਸੋ ਇਹ ਕੀ ਚੀਜ਼ ਆ। ਲੋਕ ਤਾਂ ਹਜੇ ਕਮੈਂਟ ਸੈਕਸ਼ਨ ਨੂੰ ਸਕਰੋਲ ਹੀ ਕਰਨ ਲੱਗੇ ਹੋਣਗੇ ਤੇ ਇਹਦਾ ਆਨਸਰ ਆ ਗਿਆ ਇਹ ਅੰਬੀ ਆ। ਇਹ ਵਧੀਆ ਫਾਰਵਰਡ ਸੋਚ ਰੱਖਦੀ ਆ, ਕੁਐਸਚਨ ਮਾਰਕ ਲਾਉਣ ਤੋਂ ਪਹਿਲਾਂ ਹੀ ਫੁੱਲ ਸਟਾਪ ਲਾ ਦਿੰਦੀ ਆ।
ਬਹੁਤ ਸਵਾਦ ਨਾਲ ਨਾਲ ਕਿਉਂਕਿ ਭੁੱਖ ਲੱਗੀ ਆ, ਇਹ ਖਾਵਾਂਗੇ।
ਚੱਲ ਆਪਦੀ ਕਿਚਨ 'ਚ ਆਪਦੇ ਘਰੇ ਤੂੰ ਜੋ ਮਰਜ਼ੀ ਕਰ, ਪਰ ਆਡੀਅੰਸ ਨੂੰ ਰੈਸਿਪੀ ਦਿੰਦੀ ਆ ਨਵਾਂ ਮਾਸਟਰ ਸ਼ੈਫ ਫਾਰਮੈਟ ਨਾ ਸ਼ੁਰੂ ਕਰ। ਨਾਲ ਨਾਲ ਖਾਣਾ ਤੇ ਨਾਲ ਨਾਲ ਰੈਸਿਪੀ ਬਣਾਉਣੀ, ਕਿਤੇ ਤੇਰੇ ਤੋਂ ਸਿੱਖ ਕੇ ਕੁੜੀਆਂ ਘਰੋਂ ਛਿੱਤਰ ਖਾਈ ਜਾਂਦੀਆਂ ਹੋਣ, ਕਿਉਂਕਿ ਇਹਨਾਂ ਦੀ ਆਡੀਅੰਸ ਵੀ ਇਹਨਾਂ ਵਰਗੀ ਆ ਨਾ। ਜਿਵੇਂ ਉਹਨਾਂ ਨੇ ਬਲਾਈਂਡਲੀ ਇਹਨਾਂ ਦਾ ਸਬਸਕ੍ਰਾਈਬ ਵਾਲਾ ਬਟਨ ਨੱਪਤਾ, ਉਵੇਂ ਹੀ ਬਲਾਈਂਡਲੀ ਰੈਸਿਪੀਜ਼ ਵੀ ਫੋਲੋ ਕਰ ਸਕਦੇ ਆ।
ਤਾਂ ਲਓ ਜੀ, ਫਿਰ ਆਪਾਂ ਪਿਆਜ਼ ਕੱਟ ਲਏ ਸੀ, ਇਹਨੂੰ ਆਪਾਂ ਧੋ ਲਿਆ ਸੀਗਾ।
ਓਹੋ, ਇਹ ਤਾਂ ਉਹ ਹਾਲ ਹੋ ਗਿਆ ਜਿਵੇਂ ਤੂੰ ਆਪਦੇ ਪਾਪਾ ਨੂੰ ਕਵੇਂ ਹੈਲੋ ਆਂਟੀ, ਜੋ ਤੂੰ ਸਾਨੂੰ ਦਿਖਾ ਰਹੀ ਆ ਉਹ ਆਲੂ ਆ, ਪਿਆਜ਼ ਨਹੀਂ।
ਮਿਰਚ ਤੋਂ ਬਾਅਦ ਪਾਵਾਂਗੇ ਮਿਰਚ, ਜਿੰਨੀ ਕੁ ਆਪਾਂ ਖਾਣੀ ਉਹਨਾਂ ਤੋਂ ਘੱਟ ਹੀ ਖਾਂਦੇ ਹਾਂ, ਇਸ ਲਈ ਫਿਰ ਆਪਣੇ ਹਿਸਾਬ ਦੇ ਹਿਸਾਬ ਨਾਲ ਪਾਵਾਂਗੇ।
ਗਾਈਜ਼, ਸੀਰੀਅਸਲੀ ਮੈਨੂੰ ਲੱਗਿਆ ਕਿ ਮੈਦੇ ਤੋਂ ਬਾਅਦ ਕਹਿ ਰਹੀ ਆ ਆਪਾਂ ਪਾਵਾਂਗੇ ਚੀਨੀ, ਤੇ ਮੈਂ ਤਾਂ ਜ਼ਿਆਦਾ ਖਾਂਦੀ ਨਹੀਂ, ਇਸੇ ਲਈ ਮੈਂ ਆਪਦੇ ਸਵਾਦ ਅਨੁਸਾਰ ਘੱਟ ਪਾਉਂਗੀ। ਤੇ ਇਹਨੇ ਪਾਇਆ ਕੀ? Red chilli powder. ਉਹ ਬਈ, ਜਿਹੜਾ ਵੀ ਇਹਦੀ ਰੈਸਿਪੀ ਦੇਖ ਕੇ ਬਣਾਉਣ ਦੀ ਕੋਸ਼ਿਸ਼ ਕਰਦਾ ਨਾ, ਪਲੀਜ਼ ਆਪਦਾ ਦਿਮਾਗ, ਕੰਨ ਤੇ ਅੱਖਾਂ ਖੋਲ ਕੇ ਰੈਸਿਪੀ ਦੇਖਿਆ ਕਰੋ, ਕਿਤੇ ਉਹ ਨਾ ਹੋਵੇ ਘਰਦਿਆਂ ਸਾਹਮਣੇ ਮਿੱਠੇ ਫਰੈਂਚ ਫਰਾਈਜ਼ ਰੱਖੇ ਪਏ ਹੋਣ।
ਪੇਸਟ ਹੋ ਗਿਆ ਸੀ ਰੈਡੀ ਤੇ ਹੁਣ ਇੱਧਰ ਆਪਾਂ ਪਾਤਾ ਤੇਲ ਕੜ੍ਹੀ 'ਚ ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ।
ਸੁਣ ਲਓ, ਪਾਤਾ ਤੇਲ ਕੜ੍ਹੀ 'ਚ। ਅਸਲ 'ਚ ਤੇਲ ਕੜਾਹੀ 'ਚ ਪਾਇਆ, ਕੜ੍ਹੀ 'ਚ ਨਹੀਂ। ਪੱਕਾ ਇਹਦੀ ਜਿਹੜੀ ਆਡੀਅੰਸ ਨੇ ਰੋਸਟ ਨਹੀਂ ਨਾ ਵੇਖਿਆ, ਉਹ ਅੱਜ ਕੜ੍ਹੀ 'ਚ ਤੇਲ ਪਾ ਕੇ ਤੇ ਫਰੈਂਚ ਫਰਾਈਜ਼ ਚੀਨੀ ਪਾ ਕੇ ਬਣਾਉਣਗੇ।
ਆਪਣਾ ਫਰੈਂਚ ਫਰਾਈ ਤਾਂ ਬਣ ਗਏ ਸੀਗੇ ਤੇ ਇਹ ਆਪਾਂ ਬਣਾ ਲਏ ਸੀਗੇ ਤੇ ਬਾਕੀ ਬ੍ਰਦਰ ਨੂੰ ਲੱਗੀ ਸੀ ਭੁੱਖ ਤੇ ਆਪਾਂ ਸਬਜ਼ੀ ਬਣਾ ਰਹੇ ਹਾਂ ਨਾਲ। ਇਹ ਦੇਖੋ ਜੀ, ਆਪਾਂ ਅੱਜ ਫਲੀਆਂ ਦੀ ਸਬਜ਼ੀ ਬਣਾਈ ਆ, ਇਹਨੂੰ ਆਪਾਂ ਤੜਕਾ ਲਾਤਾ ਸੀਗਾ।
ਕਹਿੰਦੀ ਆਪਾਂ ਫਲੀਆਂ ਦੀ ਸਬਜ਼ੀ ਬਣਾਈ ਆ, ਬਟ ਸੀਰੀਅਸਲੀ ਕਿਹਨੂੰ ਕਿਹਨੂੰ ਫਲੀਆਂ ਦਿਖੀਆਂ ਕੜਾਹੀ 'ਚ, ਦੱਸਿਓ ਜ਼ਰੂਰ। ਆਏਂ ਕਹਿਣਾ ਕਿ ਗੰਢਿਆਂ ਦੀ ਸਬਜ਼ੀ ਬਣਾਈ ਆ ਤੇ ਵਿੱਚ ਦੋ ਕੁ ਫਲੀਆਂ ਪਾਈਆਂ।
ਹੈਲੋ ਜੀਜੂ, ਲਓ ਜੀ, ਆਪਣਾ ਮੌਸਮ ਦੇਖੋ ਕਿੰਨਾ ਘੈਂਟ ਹੋਇਆ ਪਿਆ ਤੇ ਸ਼ਾਮ ਦਾ ਟਾਈਮ ਹੋ ਗਿਆ।
ਹੈਲੋ ਜੀਜੂ, ਜੀਜੂ ਵੀ ਵਿਚਾਰਾ ਕਹਿੰਦਾ ਹੋਣਾ ਕਿ ਮੈਂ ਜੀਜਾ ਚੀਜਾ ਨਹੀਂ। ਵੈਸੇ ਜੀਜੇ ਨੇ ਕੋਈ ਰਿਐਕਸ਼ਨ ਨਹੀਂ ਦਿੱਤਾ ਤੇਰੀ ਗੱਲ ਤੇ।
ਦੀਦੀ, ਮੈਨੂੰ ਤੇਰਾ ਫੋਨ ਆਇਆ ਸੀ,
ਕੀ ਕਹਿੰਦੇ ਸੀ?
ਜਾਣਾ ਆਪਾਂ।
ਦੀਦੀ ਤਾਂ ਤੇਰੀ ਬਾਹਲੀ ਅੱਕੀ ਪਈ ਲੱਗਦੀ ਆ, ਉਹਨੇ ਤਾਂ ਕੋਈ ਚੱਜ ਨਾਲ ਰਿਸਪੌਂਸ ਹੀ ਨਹੀਂ ਕੀਤਾ, ਕੀ ਕਹਿੰਦੀ ਸੀ। ਬਾਕੀ ਮੀਨੂ ਲਈ ਤਾਂ ਇਹਨਾਂ ਦੇ ਦਿਲਾਂ 'ਚ ਰਿਸਪੈਕਟ ਹੀ ਬੜੀ ਲੱਗਦੀ ਆ।
ਚਾਹ ਨਾਲ। ਤੇ ਬਾਕੀ ਤੁਹਾਨੂੰ ਦੱਸਿਆ ਹੀ ਸੀਗਾ ਨਾ ਵੀ ਆਪਾਂ ਨੂੰ ਮੈਨੂੰ ਦੀਦੀ ਨੇ ਇਨਵਾਈਟ ਕੀਤਾ ਸੀਗਾ ਤੇ ਉਹਨਾਂ ਨੇ ਆਪਾਂ ਨੂੰ ਆਪਣੀ ਖੁਸ਼ੀ ਵਿੱਚ ਸ਼ਾਮਲ ਹੋਣ ਲਈ ਕਿਹਾ ਤੇ ਆਪਾਂ ਜ਼ਰੂਰ ਜਾਵਾਂਗੇ। ਤੇ ਬਾਕੀ ਜਿਹੜਾ ਫਰੀਦਕੋਟ ਵਾਲੇ ਆ ਉਹ ਜ਼ਰੂਰ ਕਮੈਂਟ 'ਚ ਦਿਲ ਭੇਜਣ ਤੇ ਬਾਕੀ ਦੇਖਦੇ ਹਾਂ ਜੀ ਆਪਾਂ ਜਿਹੜੇ ਵੀ ਆਪਾਂ ਨੂੰ ਮਿਲਦੇ ਹੈਗੇ ਹਨਾ, ਆਪਾਂ ਫਰੀਦਕੋਟ ਮਿਲਦੇ ਸਾਰਿਆਂ ਨੂੰ।
ਹਾਂਜੀ ਬਈ ਫਰੀਦਕੋਟ ਵਾਲਿਓ, ਆ ਰਹੀ ਆ ਸੈਲੀਬ੍ਰਿਟੀ sonu kaur, ਜਿਹਦੀ ਕਿ ਪੰਜਾਬ ਨੂੰ ਬਹੁਤ ਵੱਡੀ ਦੇਣ ਆ, ਤੇ ਤੁਸੀਂ ਉਹਦੇ ਆਉਣ ਤੋਂ ਪਹਿਲਾਂ ਲਾਈਨ ਲਾ ਲੈਣੀ ਆ, ਫੇਰ ਹੀ ਤੁਹਾਨੂੰ sonu kaur ਦੇ ਦਰਸ਼ਨ ਹੋਣਗੇ। ਕੌਨਫੀਡੈਂਸ ਦੇਖੋ ਤੁਸੀਂ ਵਲੌਗਰਸ ਦਾ, ਤੇ ਇਹ ਕੌਨਫੀਡੈਂਸ ਆਇਆ ਕਿਉਂ ਆ? ਤੁਹਾਡੇ ਕਰਕੇ, ਕਿਉਂਕਿ ਜਿੱਥੇ ਤੁਹਾਨੂੰ ਮਿਲਣ ਤੁਸੀਂ ਫੋਟੋਆਂ ਕਰਵਾਉਣ ਲੱਗ ਜਾਂਦੇ ਹੋ ਐਂਡ they feel like ਕਿ ਅਸੀਂ ਬਹੁਤ ਵੱਡੀ ਇਨਸਪੀਰੇਸ਼ਨ ਆ ਲੋਕਾਂ ਵਾਸਤੇ।
बात तो सही है।
ਤੇ ਜੀ ਫਿਰ ਫਰੀਦਕੋਟ ਵਾਲੇ ਰਹੋ ਤਿਆਰ, ਆਪਾਂ ਮਿਲਦੇ ਹਾਂ ਜੀ ਤੁਹਾਨੂੰ ਫਰੀਦਕੋਟ ਕੇ। ਤੇ ਕਮੈਂਟਾਂ 'ਚ ਦੱਸ ਦਿਓ ਜਿਨ੍ਹਾਂ ਦਾ ਪਿੰਡ ਫਰੀਦਕੋਟ ਆ ਤੇ ਆਪਾਂ ਆ ਰਹੇ ਹਾਂ। ਧੰਨਵਾਦ ਜੀ।
ਕਮੈਂਟਾਂ 'ਚ ਦੱਸ ਦਿਓ, ਠੀਕ ਆ, ਜਿਹਦਾ ਪਿੰਡ ਫਰੀਦਕੋਟ ਆ।
ये भगवान क्या जुल्म है।
ਪਹਿਲੀ ਤਾਂ ਗੱਲ ਬੀਬਾ, ਫਰੀਦਕੋਟ ਪਿੰਡ ਨਹੀਂ ਸ਼ਹਿਰ ਆ। ਦੂਜੀ ਗੱਲ, ਫਰੀਦਕੋਟ ਜ਼ਿਲ੍ਹੇ 'ਚ ਪਿੰਡ ਪੈਂਦੇ ਆ, ਸੋ ਇਹ ਕਹਿਣਾ ਸੀ ਕਿ ਜਿਨ੍ਹਾਂ ਦਾ ਜ਼ਿਲ੍ਹਾ ਫਰੀਦਕੋਟ ਆ। ਕੀ ਯਾਰ, ਮਤਲਬ ਕਿ ਜਿਹੜੀ ਚੀਜ਼ 1 ਮਿੰਟ ਦੀ ਬੋਲਣੀ ਆ ਉਹਦੇ ਤੇ ਵੀ ਦਿਮਾਗ ਨਹੀਂ ਲਾ ਸਕਦੇ ਇਹ, 1 ਮਿੰਟ ਦੀ ਵੀ ਪ੍ਰੈਕਟਿਸ ਹੈ ਨਹੀਂ ਇਹਨਾਂ 'ਚ। ਬਾਕੀ ਗਾਇਜ਼, ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।